ਤੇਰੇ ਦੋਸਤ ਦਾ ਵੀਜ਼ਾ ਆ ਗਿਆ।
ਲੈ।
ਜੇ ਤੂੰ ਨਹੀਂ ਨਾ ਬਾਹਰ ਜਾ ਸਕਦਾ, ਬਾਹਰ ਮੈਂ ਉਹਨਾਂ ਦਾ ਮੁੰਡਾ ਵੀ ਨਹੀਂ ਜਾਣ ਦੇਣਾ।
ਆਪਣੇ ਵਾਲੇ ਨੂੰ ਬਾਹਰ ਭੇਜਣਾ ਚਾਹੁੰਦੀ ਆ,
ਹਾਂਜੀ ਬਾਬਾ ਜੀ।
ਉਹਨਾਂ ਵਾਲੇ ਨੂੰ ਇੱਥੇ ਬਿਠਾਉਣਾ ਚਾਹੁੰਦੀ ਆ।
ਹੋਰ ਫਿਰ ਵਿੱਕੀ?
ਕਾਕੇ, ਮੈਂ ਤਾਂ ਠੀਕ ਆ ਯਾਰ, ਆਪਣਾ ਮੀਂਹ ਦਾ ਕੀ ਬਣੂ ਯਾਰ, ਇੰਨਾ ਬੁਰਾ ਹਾਲ ਯਾਰ।
ਕੀ ਕਰੀਏ ਯਾਰ, ਤਿੰਨ ਦਿਨ ਹੋ ਗਏ ਪੈਂਦੇ ਨੂੰ, ਨਾ ਕੋਈ ਕੰਮ ਕਰ ਸਕਦੇ ਆਂਗੇ, ਨਾ ਕਿਤੇ ਜਾ ਸਕਦੇ ਆਂਗੇ।
ਓਏ ਆਪਣੇ ਤਾਂ ਬਾਈ ਬਹੁਤ ਬਚਤ ਆ।
ਬਹੁਤ ਜ਼ਿਆਦਾ ਬੱਚਤ ਰਹਿ ਗਈ ਆਪਣੇ ਪੀਨੇ ਆ ਵਿੱਕੀ।
ਓਏ ਹੋਰ ਯਾਰ, ਮੈਂ ਤਾਂ ਭਿੱਜਿਆ ਪਿਆ, ਮੈਂ ਤਾਂ ਖੇਤ ਹੀ ਗੇੜਾ ਮਾਰ ਸਾਰਾ ਦੇ ਗਿੱਲਾ ਹੋ ਗਿਆ, ਛਤਰੀ ਵੀ ਲੈ ਕੇ ਨਹੀਂ ਗਿਆ।
ਮੰਮੀ, ਚਾਹ ਬਣਾਉਣ ਦੀ।
ਹਾਂ ਪੁੱਤ। ਬਣਾਉ।
ਅੱਛੀ ਆਂਟੀ। ਉਹ ਠੀਕ ਆ ਆਂਟੀ?
ਸਤਿ ਸ੍ਰੀ ਅਕਾਲ ਪੁੱਤ। ਹਾਂ ਪੁੱਤ, ਹਾਂ ਪੁੱਤ।
ਚਾਹ ਬਣਾਉਣ ਦੀ।
ਚਾਹ ਤਾਂ ਮੈਂ ਬਣਾਉਣੀ ਆ, ਇੱਕ ਖੁਸ਼ਖਬਰੀ ਦੱਸਦੀ ਆ ਤੈਨੂੰ।
ਕਾਹਦੀ?
ਚਾਹ ਦੇ ਨਾਲ ਮੂੰਹ ਵੀ ਮਿੱਠਾ ਕਰਾਉਣੀ ਆ। ਤੇ
ਪਹਿਲਾਂ ਖੁਸ਼ਖਬਰੀ ਤਾਂ ਦੱਸੋ।
ਹਾਂ।
ਤੇਰੇ ਦੋਸਤ ਦਾ ਵੀਜ਼ਾ ਆ ਗਿਆ।
ਲੈ
ਅੱਛਾ ਜੀ,
ਹੋਰ।
ਸੌ ਖਾ।
ਵਧਾਈਆਂ ਜੀ, ਵਧਾਈਆਂ ਫਿਰ ਤਾਂ ਆਂਟੀ ਤੁਹਾਨੂੰ।
ਹੋਰ ਪੁੱਤ, ਤੈਨੂੰ ਵੀ ਸਵਾ ਵਧਾਈਆਂ। ਹੋਰ ਪੁੱਤ, ਹੁਣੀ ਬਸ ਮੈਨੂੰ ਤਾਂ ਪਤਾ ਲੱਗਿਆ ਤੇਰਾ ਵੀਜ਼ਾ ਆ ਗਿਆ, ਹੁਣ ਤੂੰ ਤਿਆਰੀ ਕਰ ਆਪਦੀ।
ਲੈ ਚੱਲ ਵਧੀਆ ਹੋ ਗਿਆ ਫਿਰ ਤਾਂ ਬਾਈ।
ਤਾਂ ਬਹੁਤ ਵਧੀਆ ਗੱਲ ਆ ਵਧੀਆ ਕਾਕੇ, ਵਧੀਆ ਵੀਰੇ, ਮੁਬਾਰਕਾਂ।
ਚਲੋ
ਹੋਰ ਲੈ।
ਹੁਣ ਤੁਸੀਂ ਐਂ ਕਰੋ, ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾਉਣੀ ਆ, ਨਾਲੇ ਤੁਹਾਡਾ ਮੂੰਹ ਮਿੱਠਾ ਕਰਾਉਣੀ ਆ ਦੋਨਾਂ ਦਾ।
ਉਹਦਾ ਕਰਾਮ ਬਣਦਾ ਹੀ ਆਂਟੀ ਮੂੰਹ ਮਿੱਠਾ ਤਾਂ।
ਹਾਂ ਹੋਰ ਆ ਤਾਂ ਤੈਨੇ।
ਹੋਰ ਮੈਨੂੰ ਤਾਂ ਆਪ ਜਦੋਂ ਦਾ ਪਤਾ ਲੱਗਿਆ ਪੁੱਤ, ਬਹੁਤਾ ਹੀ ਚਾਅ ਚੜਿਆ ਪਿਆ।
ਨਾ ਬਹੁਤ ਵਧੀਆ ਹੋਇਆ ਜੀ।
ਸੱਚ ਵਿੱਕੀ ਪੁੱਤ, ਤੁਸੀਂ ਤਾਂ ਇਕੱਠਿਆਂ ਨੇ ਫਾਈਲ ਲਾਈ ਤੀ, ਤੇਰਾ ਕੀ ਬਣਿਆ?
ਆਂਟੀ ਲਾਈ ਤਾਂ ਇਕੱਠਿਆਂ ਨਹੀਂ ਸੀਗੀ, ਪਰ ਮੈਨੂੰ ਕੋਈ ਮੇਲ ਵੀ ਨਹੀਂ ਆਈ, ਨਾ ਕੋਈ ਏਜੰਟ ਦਾ ਫੋਨ ਆਇਆ। ਮੈਂ ਅੱਜ ਕਰਦਾ ਗੱਲ ਅੰਬੈਸੀ 'ਚ ਫੋਨ ਕਰਕੇ ਪੁੱਛਦਾ ਉਹਨਾਂ ਨੂੰ ਜੇ ਕੋਈ।
ਅੱਛ- ਅੱਛ- ਚੱਲ ਮੈਂ ਤਾਂ ਇਹ ਕਹਿੰਦੀ ਆ ਪੁੱਤ, ਤੇਰੀ ਵੀ ਤੇਰਾ ਵੀ ਵੀਜ਼ਾ ਆ ਜਾਵੇ, ਦੋਨੇ ਦੋਸਤ ਤੁਸੀਂ ਇਕੱਠੇ ਹੀ ਬਾਹਰ ਚਲੇ ਜਾਵੋ।
ਹੋਰ ਸਹੀ ਗੱਲ ਆ।
ਨਾ ਆਂਟੀ ਦਾ ਬਹੁਤ ਵਧੀਆ ਹੋ ਜੇ ਇਕੱਠਿਆਂ ਦਾ ਹੋ ਗਿਆ ਨਾ, ਜੇ ਪੰਜ ਚਾਰ ਦਿਨ ਦਾ ਟਿਕਟ ਨਾਲ ਹੀ ਕਰਾ ਲਾਂਗੇ, ਕਿੱਡੀ ਗੱਲ ਹਨਾ।
ਹੋਰ ਪੁੱਤ।
ਵਿੱਕੀ ਕਰ ਹਿੰਮਤ, ਤੂੰ ਵੀ ਦੇਖ ਵੀ ਕੀ ਗੱਲ ਆ।
ਨਾ ਕਾਕੇ, ਮੈਂ ਅੱਜ ਜਾ ਕੇ ਯਾਰ ਮੇਲ ਚੈੱਕ ਕਰਦਾ, ਖਰ ਮੇਰਾ ਵੀ ਆਇਆ ਹੋਵੇ
ਮੇਰਾ ਤਾਂ ਯਾਰ ਆ ਗਿਆ।
ਹੋਰ ਪੁੱਤ, ਤੂੰ ਵੀ ਦੇਖ।
ਹਨਾ।
ਹੋਰ ਸਹੀ ਗੱਲ ਆ।
ਹਾਂ
ਚੱਲ ਮੰਮੀ ਚਾਹ ਬਣਾ ਫਿਰ ਹਨਾ।
ਚਲੋ ਬੈਠੋ, ਮੈਂ ਨਾਲੇ ਚਾਹ ਬਣਾਉਣੀ ਆ, ਨਾਲੇ ਤੁਹਾਡਾ ਮੂੰਹ ਮਿੱਠਾ ਕਰਾਉਣੀ ਆ।
ਤੇ ਠੀਕ ਆ।
ਲਿਆ ਲਿਆ ਆਂਟੀ। ਬਾਈ ਗਿਆ ਨਹੀਂ ਹਲੇ ਸ਼ਹਿਰ,
ਉਹ ਬਸ ਜਾਣ ਹੀ ਲੱਗਿਆ ਸੀ ਯਾਰ ਮੈਂ। ਹਾਂ ਜਾ।
ਲੇਟ ਹੋ ਗਿਆ।
ਹਾਂ, ਜਾਇਆ ਖੇਤ?
ਖੇਤਾਂ ਮੈਂ ਮਾਰਿਆ ਗੇੜਾ ਬਾਈ।
ਅੱਛਾ।
ਠੀਕ ਆ ਜੀਰੀ, ਪਰ ਪਾਣੀ ਦਾ ਥੋੜਾ ਜਿਹਾ ਹੈਗਾ, ਮੈਨੂੰ ਐ ਵੀ ਕੋਈ ਬਿਮਾਰੀ ਬਮੂਰੀਆਂ ਲੱਗਦੀ ਜੀਰੀ ਨੂੰ।
ਉਹ ਚੱਲ ਕੋਈ ਗੱਲ ਨਹੀਂ, ਬਾਰਿਸ਼ਾਂ ਹੀ ਵਾਲੀਆਂ ਹੋ ਰਹੀਆਂ ਨੇਗੀਆਂ, ਪਾਣੀ ਦਾ ਖੜਨਾ ਹੀ ਸੀਗਾ।
ਹਾਂ ਬਾਈ, ਹੁਣ ਕਰ ਵੀ ਕੀ ਸਕਦੇ ਆਪਾਂ।
ਹਾਂ,
ਗਏ ਨਹੀਂ ਤੁਸੀਂ ਹਜੇ?
ਬਸ ਮੈਂ ਜਾਣੇ ਲੱਗਿਆ ਸੀਗਾ, ਆਪਾਂ ਪੱਗ ਬੰਨ੍ਹ ਲਈ ਤੇ ਮੈਂ ਤੁਰਨ ਲੱਗਾ, ਇੰਨੇ ਵਿੱਕੀ ਆ ਗਿਆ।
ਅੱਛਾ।
ਹਾਂ।
ਹੋਰ
ਮੇਰੀ ਗੱਲ ਸੁਣੋ, ਸ਼ਹਿਰ ਤਾਂ ਤੁਸੀਂ ਜਾਣ ਹੀ ਲੱਗ ਰਹੇ ਹੋ, ਆਪਣੇ ਵਿੱਕੀ ਦਾ ਵੀਜ਼ਾ ਅਪਲਾਈ ਕੀਤਾ ਹੋਇਆ ਸੀ, ਉਹਦਾ ਪਤਾ ਕਰਕੇ ਆਇਓ।
ਓਏ ਹਾਂ ਹਾਂ, ਮੈਂ ਸ਼ਹਿਰ ਤਾਂ ਜਾ ਹੀ ਰਿਹਾ ਹੈਗਾ। ਮੈਂ ਵੀ ਇਹੀ ਸੋਚਿਆ ਸੀ ਵੀ ਪਹਿਲਾਂ ਘਰ ਦਾ ਸੌਦਾ ਪੱਤਾ ਖਰੀਦ ਲੂੰਗਾ ਤੇ ਨਾਲੇ ਵੀ ਵੈਸੇ ਹੀ ਜਾ ਕੇ ਆਉਂਗਾ, ਪਤਾ ਕਰੂੰਗਾ ਵੀ ਵੀਜ਼ਾ ਕਿਉਂ ਰੁਕਿਆ ਹੈਗਾ।
ਉਹ ਬਾਈ ਕਾਹਨੂੰ ਤੂੰ ਆਈ ਚੱਕਰਾਂ ਤੇ ਪਿਆ ਯਾਰ, ਤੂੰ ਐ ਕਰ ਆਪਦਾ ਕੰਮ ਕਰ ਲਈ ਜਿਹੜਾ ਜ਼ਰੂਰੀ ਆ ਹਨਾ। ਵੀਜ਼ੇ ਦਾ ਕੀ ਆ, ਮੈਂ ਸ਼ਾਮ ਨੂੰ ਜਾਊਂਗਾ, ਮੈਂ ਪਤਾ ਕਰ ਆਊਂਗਾ।
ਉਹ ਚੱਲ ਠੀਕ ਆ ਛੋਟੇ ਭਾਈ, ਤੂੰ ਜਾਏਗਾ ਸ਼ਹਿਰ ਨਾ, ਤੂੰ ਆਪੇ ਪਤਾ ਕਰ ਲਈ।
ਭਾਬੀ ਨੇ ਤਾਂ ਹੋਰ ਇਹ ਗੱਲਾਂ ਤੇ ਲਾ ਲਿਆ ਮੈਨੂੰ। ਭਾਬੀ ਮੈਂ ਤੈਨੂੰ ਖੁਸ਼ਖਬਰੀ ਦੇਣੀ ਭੁੱਲ ਗਿਆ, ਕਾਕੇ ਦਾ ਵੀਜ਼ਾ ਆ ਵੀ ਗਿਆ ਅੱਜ।
ਕਿਹੜੀ ਖੁਸ਼ਖਬਰੀ? ਅੱਛਾ ਜੀ, ਆਪਣੇ ਕਾਕੇ ਦਾ ਵੀਜ਼ਾ ਆ ਗਿਆ, ਫਿਰ ਤਾਂ ਵਧਾਈਆਂ ਹੋ ਗਈਆਂ ਬਈ।
ਹਾਂ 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 ਕਾਕੇ ਤਾਂ ਭਾਈ ਦੇਖ, ਮੈਂ ਤਾਂ ਲੈ ਵਧਾਈਆਂ।
ਹਾਂ।
ਮੈਂ ਉਧਰ ਨੂੰ ਮੈਨੂੰ ਮਿਲ ਗਿਆ ਸੀ ਉਹ, ਉਹਦੀ ਮੰਮੀ ਨੇ ਨਾਲ ਤਾਂ ਮੈਨੂੰ ਖਵਾਏ ਲੱਡੂ, ਠੀਕ ਆ ਨਾ? ਹੁਣ ਤੂੰ ਆਪਦੀ ਭਾਈ ਆਪੇ ਵਧਾਈਆਂ ਲੈ ਲਈ ਉਹ ਤੋਂ, ਮੈਨੂੰ ਤਾਂ ਪਾਰਟੀ ਦੇਤੀ।
ਆ ਦੇਖ ਦੇਖ ਲੈ ਗਗਨ, ਤੇਰਾ ਦਿਓਰ ਕਿੰਨਾ ਚਾਤਰ ਚਲਾਕ ਆ, ਕੱਲਾ ਕੱਲਾ ਲੱਡੂ ਖਾਇਆ, ਆਪਾਂ ਨੂੰ ਨਹੀਂ ਬੁਲਾਇਆ।
ਮੇਰੀ ਗੱਲ ਸੁਣ ਲਓ ਹੁਣ, ਨਾਲੇ ਆਪ ਨਾ ਗੱਲਾਂ 'ਚ ਟਾਈਮ ਖਰਾਬ ਕਰੋ। ਉਹਦਾ ਤਾਂ ਵੀਜ਼ਾ ਆ ਗਿਆ, ਆਪਣੇ ਵਿੱਕੀ ਦਾ ਵੀ ਆ ਗਿਆ ਹੋਣਾ, ਇਹ ਨਹੀਂ ਸੋਚਿਆ ਤੁਹਾਨੇ?
ਚੱਲ ਯਾਰ, ਮੈਂ ਹੁਣ ਜਾਣਾ ਸੀ, ਇਹ ਕਹਿੰਦਾ ਮੈਂ ਆਪ ਜਾਊਂਗਾ।
ਨਾ, ਤੁਸੀਂ ਪੱਕਾ ਅੱਜ ਤੁਸੀਂ ਉਹ ਪਤਾ ਕਰਕੇ ਆਉਣਾ।
ਠੀਕ ਹੈ ਜਨਾਬ, ਮੈਂ ਹੀ ਪਤਾ ਕਰਕੇ ਆਉਣਾ। ਹੁਣ ਮੈਂ ਜਾਵਾਂ?
ਹਾਂਜੀ, ਹੁਣ ਤੁਸੀਂ ਜਾ ਸਕਦੇ ਹੋ। ਨਾ ਵਿੱਕੀ, ਉਹਦਾ ਵੀਜ਼ਾ ਆ ਗਿਆ, ਕੱਲੇ ਵੀਜ਼ੇ ਦੇ ਸਿਰ ਤੇ ਥੋੜੀ ਵਗ ਜੂਗਾ, ਪੈਸਾ ਵੀ ਚਾਹੀਦਾ।
ਹਾਂ ਭਾਬੀ।
ਹੂੰ, ਪੈਸਾ ਤਾਂ ਉਹਨਾਂ ਕੋਲੇ ਹੈ ਨਹੀਂ।
ਭਾਬੀ ਇਹ ਤਾਂ ਗੱਲ ਹੈ, ਪੱਚੀ ਤੀਹ ਲੱਖ ਦਾ ਕਿੱਥੋਂ ਅਰੇਂਜਮੈਂਟ ਕਰਨਗੇ ਨਾ ਉਹ।
ਉਹੀ ਤਾਂ ਗੱਲ ਹੈ। ਚੱਲ ਛੱਡ, ਮੈਨੂੰ ਉਹਦਾ ਕੋਈ ਉਹ ਨਹੀਂ, ਮੈਨੂੰ ਤਾਂ ਐ ਆ ਛੇਤੀ ਛੇਤੀ ਤੇਰਾ ਵੀਜ਼ਾ ਆ ਜਾਵੇ ਹੁਣ।
ਉਹ ਭਾਬੀ ਮੇਰਾ ਵੀ ਆ ਜੂ।
ਆਪਾਂ ਤਾਂ ਪੈਸਾ ਵੀ ਇੰਨਾ ਲਾ ਰਹੇ ਆ। ਆ ਦੇਖ ਲੈ ਤੇਰਾ ਵੀਰਾ ਤੇਰੀ ਪੜ੍ਹਾਈ ਦੇ ਚੱਕਰ 'ਚ ਨਾ ਇੱਕ ਵਾਰ ਵੀ ਨਹੀਂ ਸੋਚਦਾ, ਪਾਣੀ ਵਾਂਗੂ ਪੈਸਾ ਵਹਾ ਰਿਹਾ।
ਉਹ ਭਾਬੀ ਜੇ ਲਾਇਆ ਤਾਂ ਆਊਗਾ ਹੀ ਮੇਰਾ ਵੀ।
ਚੱਲ ਕੋਈ ਨਾ, ਤੂੰ ਨਾ ਸਾਰਾ ਭਿੱਜਿਆ ਪਿਆ, ਜਾ ਕੇ ਅੰਦਰ ਕੱਪੜੇ ਚੇਂਜ ਕਰ ਲਾ।
ਆਹੋ ਚੱਲ ਭਾਬੀ ਠੀਕ ਹੈ।
ਆ ਗਏ ਤੁਸੀਂ?
ਹਾਂ, ਜਾ ਯਾਰ।
ਲੈ, ਤੁਸੀਂ ਖਾਲੀ ਹੱਥ ਹੀ ਆ ਗਏ, ਸੌਦਾ ਕਿੱਥੇ ਆ?
ਉਹ ਖਾਲੀ ਹੱਥ ਕਾਹਨੂੰ ਆ ਗਿਆ? ਤੇਰਾ ਸੌਦਾ ਲਿਆਂਦਾ, ਟੈਨਸ਼ਨ ਨਾ ਲੈ। ਪਿੱਛੇ ਆਟੋ 'ਚ ਰੱਖ ਕੇ ਆਇਆ। ਮੈਂ ਤਾਂ ਫਿਰ ਬਾਈਕ ਤੇ ਗਿਆ ਸੀਗਾ। ਮੈਂ ਇੱਕ ਤਾਂ ਚੀਨੀ ਦੀ ਬੋਰੀ ਹੈਗੀ, ਘਿਓ ਦਾ ਟੀਨ ਆ, ਕਿੰਨਾ ਸਮਾਨ ਸੀਗਾ, ਮੋਟਰਸਾਈਕਲ ਤੇ ਕਿਵੇਂ ਆਉਂਦਾ? ਤੂੰ ਵੀ ਕਾਹਲੀ ਵਾਲੀ ਕਰਦੀ ਆ।
ਹਮ, ਚਲੋ ਉਹ ਤਾਂ ਠੀਕ ਹੈ, ਸੌਦਾ ਤਾਂ ਆ ਜਾਊਗਾ। ਮੈਨੂੰ ਐਂ ਦੱਸੋ, ਵਿੱਕੀ ਦੇ ਵੀਜ਼ੇ ਦਾ ਕੀ ਬਣਿਆ?
ਵਿੱਕੀ ਦਾ ਵੀਜ਼ਾ, ਵਿੱਕੀ ਦਾ ਵੀਜ਼ਾ ਤਾਂ ਯਾਰ ਰਿਫਿਊਜ਼ ਹੋ ਗਿਆ। ਪਤਾ ਨਹੀਂ ਪਤੰਦਰ ਦੇ ਕਰਮ ਕਿਹੋ ਜਿਹੇ ਨੇ। ਦੇਖ, ਆਪਣੇ ਵੱਲੋਂ ਕੋਈ ਢਿੱਲ ਨਹੀਂ, ਆਪਾਂ ਤਾਂ ਹਰ ਪੱਖ ਦੇ ਨਾਲ ਖੜੇ ਆ, ਪੈਸੇ ਪੱਖੋਂ, ਕਿਤਾਬਾਂ ਪੱਖੋਂ, ਜਿਹੜੀ ਚੀਜ਼ ਚਾਹੀਦੀ ਹੈ ਉਹੀ ਲੈ ਕੇ ਦਿੰਦੇ ਆ।
ਰਿਫਿਊਜ਼ ਹੋ ਗਿਆ? ਐ ਕਿਵੇਂ ਰਿਫਿਊਜ਼ ਹੋ ਗਿਆ?
ਪਤਾ ਤਾਂ ਯਾਰ ਮੈਨੂੰ ਵੀ ਨਹੀਂ, ਉਹਨੇ ਕੋਈ ਦੱਸਿਆ ਨਹੀਂ ਚੱਜ ਨਾਲ। ਉਹ ਕਹਿੰਦਾ ਵਿੱਕੀ ਨੂੰ ਭੇਜ ਦਿਓ, ਮੈਂ ਆਪੇ ਸਮਝਾ ਦੂੰਗਾ। ਆਪਾਂ ਨੂੰ ਕੀ ਪਤਾ ਇਹਨਾਂ ਗੱਲਾਂ ਦਾ ਯਾਰ। ਚੱਲ ਤੂੰ ਐਂ ਕਰ, ਆ ਤੈਹਾਂ ਲਾ ਕੇ ਨਾ ਮੈਨੂੰ ਘੁੱਟ ਚਾਹ ਦੀ ਬਣਾ ਦੇ।
ਚਾਹ ਤਾਂ ਬਣਾ ਦਿੰਨੀ ਆ।
ਇਹ ਕਿਵੇਂ ਹੋ ਗਿਆ? ਰਿਫਿਊਜ਼ ਹੋ ਗਿਆ। ਲੈ ਨਾ, ਉਹਦਾ ਤਾਂ ਪਹਿਲੀ ਵਾਰ ਚ ਵੀਜ਼ਾ ਆ ਗਿਆ, ਸਾਡੇ ਵਿੱਕੀ ਦਾ ਵੀਜ਼ਾ ਕਿਉਂ ਨਹੀਂ ਆ ਰਿਹਾ? ਅਸੀਂ ਤਾਂ ਕਿਸੇ ਪੱਖਿਓਂ ਕੁਛ ਕੋਈ ਐ ਨਹੀਂ ਵੀ ਕਾਸਰ ਛੱਡੀ ਹੋਵੇ, ਪੈਸੇ ਧੇਲੇ ਕਣੀਓ ਖੁੱਲੀ ਉਹਨੂੰ ਛੂਟ ਐ, ਜੋ ਕਹਿੰਦਾ ਉਹ ਹੁੰਦਾ। ਪਰ ਇੱਕ ਗੱਲ ਐ, ਜੇ ਸਾਡਾ ਵਿੱਕੀ ਨਹੀਂ ਨਾ ਬਾਹਰ ਜਾ ਸਕਦਾ, ਜਾਣ ਮੈਂ ਉਹਨਾਂ ਦਾ ਮੁੰਡਾ ਵੀ ਨਹੀਂ ਦਿੰਦੀ ਫਿਰ।
ਹੋਰ ਵਿੱਕੀ, ਫਿਰ ਗੇੜਾ ਗੂੜਾ ਮਾਰਿਆ ਸੀ ਖੇਤ?
ਮਾਰਿਆ ਬਾਈ।
ਕੀ ਹਾਲ ਹੈ ਵੀ ਕਾਕੇ?
ਹੋਰ ਕੀ ਹਾਲ ਹੈ ਵੀਰੇ?
ਹਾਂ ਵਧੀਆ, ਵਧਾਈਆਂ ਬਈ ਤੈਨੂੰ, ਵੀਜ਼ਾ ਆ ਗਿਆ ਕਹਿੰਦੇ ਹੈ।
ਵਧਾਈਆਂ ਤੈਨੂੰ ਵੀ ਵੀਰੇ ਯਾਰ ਬਹੁਤ ਬਹੁਤ।
ਹਾਂ, ਮਾਤਾ ਲੱਡੂ ਬਣਦੀ ਫਿਰਦੀ ਤੇਰੀ, ਘਰੇ ਦੇ ਕੇ ਗਈ ਸੀ ਆਪਣੇ, ਪਤਾ ਲੱਗਿਆ ਸੀਗਾ।
ਹਾਂ ਹਾਂ,
ਚੱਲ ਵਧੀਆ।
ਬਹੁਤ ਵਧੀਆ।
ਹਾਂ ਵੀ ਵਿੱਕੀ, ਕੀ ਬਣਿਆ ਤੇਰਾ? ਤੈਂ ਵੀ ਅਪਲਾਈ ਲੂਈ ਕੀਤਾ ਤੇ ਆਇਆ ਕਿ ਨਹੀਂ ਵੀਜ਼ਾ ਤੇਰਾ?
ਆਜੂ ਬਾਈ ਮੇਰਾ ਵੀ ਕਰਿਆ ਤਾਂ ਹੋਇਆ ਅਪਲਾਈ, ਹੁਣ ਇਹ ਤਾਂ ਐਮਬੈਸੀ ਤੇ ਡਿਪੈਂਡ ਆ ਹੁਣ ਯਾਰ।
ਉਹ ਕਿਉਂ ਘਬਰਾਉਣਾ ਵਿੱਕੀ, ਤੈਨੂੰ ਮੈਂ ਲੈ ਕੇ ਜਾਊਂ ਬਾਹਰ ਯਾਰ, ਤੂੰ ਨਾ ਦਿਲ ਸੱਟ।
ਭਾਗ ਜਾਂਗੇ ਬਾਹਰ ਵੀ, ਐਡਾ ਕਿਤੇ ਕੋਈ ਹੋਆ। ਆ ਜਾ ਕੇ ਚੱਲੀ ਯਾਰ। ਚੰਗਾ ਬਾਈ।
ਠੀਕ। ਇਹ ਜਾਊ ਸਾਲਾ ਅਮਰੀਕਾ, ਇੱਥੇ ਕੁੱਤਿਆਂ ਰੋੜੇ ਮਾਰਦਾ ਫਿਰੀ ਜਾਂਦਾ।
ਜਦ ਦੇਖ ਕੀ ਬਣੂ ਤੇਰਾ, ਕੀ ਬਣੂ ਤੇਰਾ, ਕਦ ਜਾਣਾ ਬਾਹਰ ਤੈਂ।
ਤੈਨੂੰ ਕੀ ਹੋ ਗਿਆ?
ਕੀ ਦੱਸਾਂ ਭਾਬੀ।
ਨਾ ਕੱਲਾ ਹੀ ਬੋਲਦਾ ਨਾ, ਕਿਸੇ ਨਾਲ ਲੜ ਕੇ ਆਇਆ?
ਆਹੋ ਲੜਕੀ ਆ ਭਾਬੀ, ਲੜਨ ਵਾਲੀਆਂ ਗੱਲਾਂ ਨੇ। ਕਾਕੇ ਦਾ ਵੀਜ਼ਾ ਕੀ ਆ ਗਿਆ, ਲੋਕਾਂ ਨੇ ਮੇਰਾ ਜੀਣਾ ਦੁੱਭਰ ਕਰਿਆ ਪਿਆ। ਜਦ ਦੇਖ ਤੇਰਾ ਵੀਜ਼ਾ ਕਦੋਂ ਆਊਗਾ, ਤੂੰ ਕਦ ਬਾਹਰ ਜਾਣਾ, ਵੀ ਜਦ ਮੈਂ ਜਾਣਾ ਉਦੋਂ ਮੈਂ ਵਗ ਜਾਊਂਗਾ।
ਵੀ ਆਹੀ ਗੱਲਾਂ ਸੋਚ ਸੋਚ ਕੇ ਤਾਂ ਨਾ ਮੇਰਾ ਦਿਮਾਗ ਖਰਾਬ ਹੋਇਆ ਪਿਆ। ਦੱਸ ਉਹਦਾ ਵੀਜ਼ਾ ਕਾਹਦਾ ਆ ਗਿਆ, ਮੇਰਾ ਤਾਂ ਆਪ ਦਾ ਦਿਮਾਗ ਹਿੱਲਣ ਵਾਲਾ ਹੋਇਆ ਪਿਆ। ਪਰ ਕੋਈ ਨਾ, ਤੂੰ ਸੋਚ ਨਾ ਕਰ, ਕੱਲਾ ਵੀਜ਼ਾ ਹੀ ਆਇਆ, ਹਜੇ ਬਾਹਰ ਗਿਆ ਤਾਂ ਨਹੀਂ। ਜੇ ਤੂੰ ਨਹੀਂ ਨਾ ਬਾਹਰ ਜਾ ਸਕਦਾ, ਬਾਹਰ ਮੈਂ ਉਹਨਾਂ ਦਾ ਮੁੰਡਾ ਵੀ ਨਹੀਂ ਜਾਣ ਦੇਣਾ।
ਐਂ ਭਾਬੀ ਕਿਵੇਂ ਹੋ ਜਾਊਗਾ?
ਹੋਣ ਨੂੰ ਕੀ ਹੈ, ਹੁਣ ਦੇ ਟਾਈਮ 'ਚ ਕੀ ਨਹੀਂ ਜਿਹੜਾ ਨਾ ਹੋਵੇ, ਸਭ ਕੁਝ ਹੋ ਜਾਂਦਾ। ਤੂੰ ਬਸ ਦੇਖੀ ਚੱਲ ਮੈਂ ਕੀ ਕੁਛ ਕਰਦੀ ਆ। ਇੱਕ ਗੱਲ ਦੱਸ ਵਿੱਕੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੇਰਾ ਵੀਜ਼ਾ ਰਿਫਿਊਜ਼ ਕਿਵੇਂ ਹੋ ਗਿਆ? ਤੂੰ ਤਾਂ ਪੜ੍ਹਦਾ ਵੀ ਵਧੀਆ, ਕਲਾਸਾਂ ਵੀ ਵਧੀਆ ਲਾਉਂਦਾ ਸੀਗਾ, ਰਹਿੰਦੀ ਖੁੰਦੀ ਸਾਨੀ ਨਹੀਂ ਕੋਈ ਕਸਰ ਛੱਡੀ, ਫਿਰ ਇਹ ਹੋ ਕਿਵੇਂ ਗਿਆ?
ਆਹੀ ਗੱਲ ਤਾਂ ਭਾਬੀ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਵੀ ਕੋਈ ਕਮੀ ਨਹੀਂ ਛੱਡੀ, ਦਿਨ ਰਾਤ ਮੈਂ ਪੜ੍ਹਦਾ ਰਿਹਾ, ਕਿ ਕਾਕੇ ਦਾ ਵੀਜ਼ਾ ਕਿਵੇਂ ਆਇਆ?
ਚੱਲ ਕੋਈ ਨਾ, ਤੂੰ ਐਵੇਂ ਨਾ ਸੋਚ ਕਰੀ ਚੱਲ, ਬੈਠੇ ਆ ਨਾ ਅਸੀਂ। ਹਮ, ਨਾਲੇ ਨਾ ਉਹਦਾ ਹੱਲ ਤਾਂ ਹੁਣ ਮੈਂ ਕਰੂੰਗੀ।
ਤੂੰ ਕੀ ਕਰੇਂਗੀ ਭਾਬੀ?
ਕਰਨ ਨੂੰ ਕੀ ਨਹੀਂ ਕਰ ਸਕਦੇ, ਸਭ ਕੁਝ ਹੋ ਜਾਂਦਾ, ਤੂੰ ਦੇਖੀ ਚੱਲ ਬਸ।
ਕਾਕੇ।
ਹਾਂ ਮਾਂ।
ਤੂੰ ਪੁੱਤ ਹੁਣ ਤਾਂ ਇਹਨਾਂ ਦਾ ਖਹਿੜਾ ਛੱਡ ਦੇ। ਦੱਸ, ਹੁਣ ਤਾਂ ਸੁੱਖ ਨਾਲ ਤੇਰਾ ਵੀਜ਼ਾ ਲੱਗ ਗਿਆ ਪੁੱਤ, ਹੁਣ ਤੂੰ ਬਾਹਰ ਜਾਣ ਦੀ ਤਿਆਰੀ ਕਰ।
ਹਾਂ ਮਾਂ, ਤਿਆਰੀ ਤਾਂ ਕਰਨੀ ਆ ਆਪਾਂ ਨੇ ਹਨਾ, ਹਜੇ ਤਾਂ ਮਹੀਨਾ ਰਹਿੰਦਾ, ਪਰ ਕੋਈ ਨਾ ਕਰ ਲਾਂਗੇ ਹੌਲੀ ਹੌਲੀ।
ਪੁੱਤ, ਕੱਪੜਾ ਲੀੜਾ ਲੈਂਦਿਆਂ ਨੂੰ ਮਹੀਨਾ ਆਈ ਲੰਘ ਜੂ, ਹਜੇ ਸਾਰੇ ਤੇਰੇ ਕੱਪੜਾ ਲੀੜਾ ਲੈਣਾ, ਹੋਰ ਤਿਆਰੀ ਕਰਨ ਵਾਲੀ ਪਈ ਆ।
ਹੂੰ।
ਮੈਂ ਐਂ ਕਹਿੰਦੀ ਸੀ ਵੀ ਆਪਾਂ ਅੱਜ ਸ਼ਹਿਰ ਜਾ ਆਉਂਦੇ ਆ, ਮੀਂਹ ਜਿਹਾ ਹਟਿਆ ਹੋਇਆ ਸੀ, ਹੁਣ ਤੇਰਾ ਕੱਪੜਾ ਲੀੜਾ ਲਿਆਉਂਦੇ ਜਿਹੜਾ ਤੇ ਲੈ ਕੇ ਜਾਣਾ, ਨਾਲੇ ਤੇਰੇ ਮਾਮੇ ਉਹਨਾਂ ਨੂੰ ਮੈਂ ਫੋਨ ਕਰ ਦਿੰਦੀ।
ਚੱਲ ਚੱਲਦੇ ਹਾਂ ਆਪਾਂ ਫਿਰ, ਕੋਈ ਨਾ ਤੂੰ ਫੋਨ ਕਰ ਦੇ ਉਹਨਾਂ ਨੂੰ ਹਨਾ।
ਮੈਂ ਤਾਂ ਐਂ ਸੋਚਦੀ ਸੀ ਵੀ ਆ ਤਿੰਨ ਚਾਰ ਦਿਨ ਹੋ ਗਏ ਮੈਂ ਵਿੱਕੀ ਦੇਖਿਆ ਹੀ ਨਹੀਂ ਹੈਗਾ।
ਉਹਨੂੰ ਵੀ ਨਾਲ ਲੈ ਕੇ ਚੱਲਾਂਗੇ, ਘਰੇ ਹੀ ਹੋਣਾਗਾ ਉਹ, ਉਹ ਕੰਮ ਕੁਮ ਕਰਦਾ ਹੋਣਾ ਖੇਤ ਦਾ ਆਪਦਾ ਕੋਈ, ਤੈਨੂੰ ਪਤਾ ਹੀ ਆ ਵੀ ਹੁਣ ਪਾਣੀ ਪੂਣੀ ਆਏ ਹੋਏ ਨੇਗੇ।
ਅ, ਕਿਤੇ ਤੇਰੇ ਨਾਲ ਕੋਈ ਗੁੱਸਾ ਗਿੱਲਾ ਤਾਂ ਨਹੀਂ ਹੋ ਗਿਆ, ਲੜ ਤਾਂ ਨਹੀਂ ਪਏ?
ਨਾ ਨਾ, ਕੋਈ ਵੀ ਨਹੀਂ।
ਮੈਂ ਤਾਂ ਦੇਖ, ਜਿਵੇਂ ਤੂੰ ਮੇਰਾ ਪੁੱਤ ਆ, ਮੈਂ ਤਾਂ ਉਹਨੂੰ ਵੀ ਆਪਦਾ ਪੁੱਤ ਸਮਝਦੀ ਆ।
ਹੂੰ।
ਮੈਂ ਤਾਂ ਕਦੇ ਤੁਹਾਡੇ 'ਚ ਪੁੱਤ ਫਰਕ ਨਹੀਂ ਰੱਖਿਆ। ਉਹਨੂੰ ਫੋਨ ਕਰ ਦੇ ਵੀ ਚੱਲ ਆਪਾਂ ਕੱਪੜੇ ਲੈ ਕੇ ਆਈਏ।
ਉਹਨੂੰ ਤਾਂ ਮੈਂ ਹੁਣੇ ਫੋਨ ਕਰ ਦਿੰਦਾ, ਕੋਈ ਨਾ ਤੁਸੀਂ ਵੀ ਤਿਆਰੀ ਕਰੋ ਹਨਾ। ਤੇ
ਮੈਂ ਕੋਈ ਨਾ ਤੇਰੇ ਮਾਮੇ ਉਹਨਾਂ ਨੂੰ ਫੋਨ ਕਰਦੀ ਆ ਪੁੱਤ, ਫੇਰ ਆਪਾਂ ਚੱਲਦੇ ਆ।
ਠੀਕ ਆ, ਚੱਲ ਮੈਂ ਵਿੱਕੀ ਨੂੰ ਫੋਨ ਕਰਦਾ ਤੇ ਤੂੰ ਮਾਮੇ ਨੂੰ ਫੋਨ ਕਰ ਹਨਾ, ਫਿਰ ਆਪਾਂ ਤਿਆਰੀ ਤੁਰੀ ਕਰ ਦਿਆਂਗੇ ਚੱਲ ਕੇ।
ਹਾਂ, ਵਿੱਕੀ ਨੂੰ ਫੋਨ ਕਰਕੇ ਬੁਲਾ ਘਰੇ, ਉਹਨੂੰ ਮੈਂ ਪੁੱਛਾਂ ਆਇਆ ਹੀ ਨਹੀਂ ਦੱਸ ਦੋ ਤਿੰਨ ਦਿਨਾਂ ਦਾ ਹਨਾ ਘਰੇ।
ਠੀਕ ਆ, ਚੱਲ ਮਾਂ ਮੈਨੂੰ ਪੜ੍ਹ ਲੈਣ ਦੇ ਥੋੜਾ ਜਿਹਾ, ਪਤਾ ਗੱਲ ਕੀ ਹੈਗੀ, ਪੜ੍ਹਾਈ ਤਾਂ ਦੇਖ ਉੱਥੇ ਵੀ ਕੰਮ ਆਉਣੀ ਹੈਗੀ ਹਨਾ।
ਹੋਰ। ਉਹ ਤਾਂ ਪੁੱਤ ਚੱਲ ਮੈਂ ਮੰਨਦੀ ਆ, ਮੈਂ ਐਂ ਕਹਿਨੀ ਆ ਵੀ ਤੇਰੀ ਕੱਪੜਾ ਲੀੜਾ, ਤੇਰਾ ਹੋਰ ਜਿਹੜਾ ਸਮਾਨ ਤੇ ਨਾਲ ਲੈ ਕੇ ਜਾਣਾ ਵੀ ਆਪਾਂ ਉਹ ਪੈਕ ਕਰਕੇ ਟੈਚੀਆਂ 'ਚ ਰੱਖ ਦਈਏ ਕਿ ਕਿਤੇ ਪੁੱਤ ਤੂੰ ਕੁਛ ਭੁੱਲ ਨਾ ਜਾਵੇਂ।
ਗੱਲ ਤਾਂ ਤੇਰੀ ਸਹੀ ਆ। ਠੀਕ ਆ।
ਮੈਨੂੰ ਤਾਂ ਬਹੁਤੀ ਓ ਫਿਕਰ ਲੱਗੀ ਹੋਈ ਆ।
ਚਲੋ।
ਕੋਈ ਨਾ ਪੁੱਤ, ਮੈਂ ਕਰਦੀ ਆ ਤੇਰੇ ਮਾਮੇ ਨੂੰ ਫੋਨ।
ਠੀਕ ਆ ਮਾਂ, ਚੱਲ ਮੈਂ ਥੋੜਾ ਜਿਹਾ ਪੜ੍ਹ ਲਾਂ ਹੋਰ। ਕਿੰਨਾ ਚਾਅ ਚੜਿਆ ਹੋਇਆ ਮੇਰੀ ਮਾਂ ਨੂੰ ਮੇਰੇ ਬਾਹਰ ਜਾਣ ਦਾ, ਪਰ ਰੱਬਾ ਮੈਨੂੰ ਬਸ ਛੇਤੀ ਛੇਤੀ ਉੱਥੇ ਸੈੱਟ ਕਰ ਦੇ ਤੇ ਮੈਂ ਆਪਦੀ ਮਾਂ ਨੂੰ ਛੇਤੀ ਛੇਤੀ ਬੁਲਾ ਸਕਾਂ ਉੱਥੇ।
ਓਹੋ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਯਾਰ, ਮੈਂ ਤਾਂ ਖਬਰਾਂ ਹੀ ਦੇਖਿਆ ਸੀਗਾ, ਜਗ੍ਹਾ ਜਗ੍ਹਾ ਪਾਣੀ ਭਰਿਆ ਪਿਆ।
ਸਹੀ ਗੱਲ ਹੈ ਤੁਹਾਡੀ, ਆਹ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ।
ਹੋਰ ਯਾਰ, ਪਤਾ ਨਹੀਂ ਰੱਬ ਕੀ ਚਾਹੁੰਦਾ।
ਉਹੀ ਤਾਂ ਹੈ, ਕੁਦਰਤ ਅੱਗੇ ਕਿਹਦੀ ਚੱਲਦੀ ਆ।
ਸਹੀ ਹੈ।
ਦੁੱਧ ਪੀ ਲਓ ਚਲ।
ਕੀ ਸੋਚੀ ਜਾਂਦੀ?
ਸੋਚਣਾ ਕੀ ਆ, ਜਦੋਂ ਦਾ ਨਾ ਮੈਨੂੰ ਤਾਂ ਉਹਦੇ ਵੀਜ਼ੇ ਦਾ ਪਤਾ ਲੱਗਿਆ, ਸਹੁੰ ਲੱਗੇ ਮੈਨੂੰ ਤਾਂ ਐਂ ਹੋਈ ਜਾਂਦਾ ਵੀ ਆਪਣੇ ਵਿੱਕੀ ਦਾ ਵੀ ਵੀਜ਼ਾ ਆ ਜਾਵੇ।
ਓਏ ਆ ਜਾਊਗਾ, ਕਿਉਂ ਟੈਨਸ਼ਨ ਲਈ ਹੈ, ਸਭ ਕੁਝ ਠੀਕ ਹੋ ਜਾਊਗਾ।
ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਤਾਂ ਅੱਜ ਤੱਕ ਉਹਨੂੰ ਕਦੇ ਆਪਦਾ ਦਿਓਰ ਸਮਝਿਆ ਹੀ ਨਹੀਂ, ਆਪਾਂ ਨੇ ਤਾਂ ਉਹਨੂੰ ਪੁੱਤਾਂ ਵਾਂਗੂ ਪਾਲਿਆ, ਤਾਂ ਕਰਕੇ ਨਾ ਮੈਥੋਂ ਤਾਂ ਨਾ ਉਹਦਾ ਉਤਰਿਆ ਜਿਹਾ ਮੂੰਹ ਦੇਖਿਆ ਨਹੀਂ ਜਾਂਦਾ।
ਉਹ ਤਾਂ ਗੱਲ ਤੇਰੀ ਠੀਕ ਹੈ, ਦੇਖਿਆ ਤਾਂ ਮੈਥੋਂ ਵੀ ਨਹੀਂ ਜਾਂਦਾ।
ਕੋਈ ਗੱਲ ਨਹੀਂ, ਕਈ ਵਾਰੀ ਕੋਈ ਸਮਾਂ ਇਹੋ ਜਿਹਾ ਹੁੰਦਾ ਜਦੋਂ ਉਹਦਾ ਬਾਹਰ ਜਾਣਾ ਲਿਖਿਆ ਨਾ, ਉਹਨੇ ਉਦੋਂ ਹੀ ਜਾਣਾ, ਆਪਣੇ ਕਹੇ ਤੋਂ ਪਹਿਲਾਂ ਨਹੀਂ ਜਾਣਾ, ਆਪਣੇ ਕਹੇ ਤੋਂ ਬਾਅਦ 'ਚ ਨਹੀਂ ਜਾਣਾ।
ਨਹੀਂ ਜੀ, ਗੱਲ ਸਮੇਂ ਦੀ ਨਹੀਂ ਹੁੰਦੀ ਹੈ ਨਾ। ਕਈ ਵਾਰੀ ਨਾ ਕੁਝ ਚੀਜ਼ਾਂ ਆਪਣੇ ਹੱਥ 'ਚ ਹੁੰਦੀਆਂ ਨੇ, ਜੇ ਆਪਾਂ ਚਾਹੀਏ ਨਾ ਉਹ ਪਹਿਲਾਂ ਵੀ ਹੋ ਜਾਂਦੀਆਂ ਨੇ।
ਹੂੰ, ਕਮਲੀ ਹੋਈਆਂ ਤੂੰ, ਐਂ ਪਹਿਲਾਂ ਕਿਵੇਂ ਹੋ ਜਾਣਗੀਆਂ?
ਇੱਕ ਗੱਲ ਕਹਾਂ ਤੁਹਾਨੂੰ?
ਹਾਂ।
ਮੈਨੂੰ ਨਾ ਕਿਸੇ ਨੇ ਦੱਸਿਆ, ਇੱਕ ਬਾਬਾ, ਉਹਦੇ ਕੋਲੇ ਜਾ ਕੇ ਨਾ ਮੈਂ ਉਹ ਤੋਂ ਉਪਾਅ ਕਰਵਾ ਲੈਂਦੀ ਆ, ਆਪਣਾ ਵਿੱਕੀ ਬਾਹਰ ਵਗ ਜੂ।
ਕਮਾਲ ਆ ਯਾਰ। ਯਾਰ ਕਈ ਬੰਦੇ ਤੇ ਕਈ ਲੇਡੀ ਇਹ ਕਿਉਂ ਸੋਚਦੇ ਨੇ ਵੀ ਬਾਬਿਆਂ ਦੇ ਹੱਥ 'ਚ ਸਾਰਾ ਕੁਛ ਹੈ? ਮੇਰੀ ਗੱਲ ਸੁਣ, ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਨੂੰ ਮੰਨਦੇ ਹਾਂ, ਉਦੋਂ ਉੱਤੇ ਨਾ ਕੁਛ ਹੈਗਾ ਤੇ ਨਾ ਕੁਛ ਹੋਣਾ।
ਗੁਰੂ ਘਰ ਕਿਹੜਾ ਭੱਜਦੇ ਜਾਂਦੇ ਆ, ਕਿੰਨੇ ਸਾਲ ਹੋ ਗਏ ਆਪਾਂ ਨੂੰ ਗੁਰੂ ਘਰ ਜਾਂਦਿਆਂ ਨੂੰ, ਕੁਛ ਬਣਦਾ ਤਾਂ ਫੇਰ ਵੀ ਨਹੀਂ।
ਉਹ ਤੇਰਾ ਵਹਿਮ ਆ। ਕਈ ਵਾਰੀ ਉਹ ਕਹਿੰਦੇ ਨਾ, ਉਹਦੇ ਘਰੇ ਦੇਰ ਹੁੰਦੀ ਹੈ, ਹਨੇਰ ਨਹੀਂ, ਬਸ ਥੋੜ੍ਹੇ ਦਿਨਾਂ ਦਾ ਫਰਕ ਹੁੰਦਾ। ਤੂੰ ਨਿਸ਼ਚਾ ਰੱਖ, ਗੁਰੂ ਘਰ ਜਾਇਆ ਕਰ, ਅਰਦਾਸ ਬੇਨਤੀ ਕਰਿਆ ਕਰ, ਸਭ ਕੁਛ ਠੀਕ ਹੋ ਜਾਊਗਾ।
ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਤੁਹਾਨੂੰ ਨਹੀਂ ਪਤਾ, ਉਹ ਬਹੁਤ ਕਰਨੀ ਵਾਲਾ ਬਾਬਾ, ਬਹੁਤ ਪਹੁੰਚਿਆ ਹੋਇਆ ਉਹ ਆ, ਆਪਣੇ ਪਿੰਡ ਦੇ ਬਹੁਤ ਜਾ ਕੇ ਆਏ ਨੇ ਔਰ ਕੰਮ ਬਣੇ ਵੀ ਨੇ ਸਭ ਦੇ।
ਓਏ ਕਾਹਨੂੰ ਕੋਈ ਪਹੁੰਚਿਆ ਹੋਇਆ ਯਾਰ, ਜੇ ਇਹਨਾਂ ਪਖੰਡੀ ਬਾਬਿਆਂ ਕੋਲੇ ਕੁਛ ਹੋਵੇ ਨਾ, ਕੁਛ ਬਣਨ ਲੱਗ ਜੇ ਤਾਂ ਸਾਰੀ ਦੁਨੀਆ ਦੇ ਕੰਮ ਬਣ ਜਾਣ। ਕੋਈ ਬੰਦਾ ਗਰੀਬ ਨਾ ਰਹੇ, ਸਾਰੇ ਅਮੀਰ ਹੋ ਜਾਣ। ਕਿਸੇ ਬੰਦਾ ਕੋਈ ਆਪਣੇ ਵਾਂਗੂ ਔਲਾਦ ਤੋਂ ਵਾਂਝਾ ਨਾ ਰਹੇ, ਸਭ ਕੋਲੇ ਬੱਚੇ ਹੋਣ। ਹੈਂ?
ਜੇ ਆਪਣੇ ਔਲਾਦ ਨਹੀਂ ਹੈਗੀ ਤਾਂ ਹੀ ਤਾਂ ਉਹਦੇ ਵੱਲ ਦੇਖ ਕੇ ਮੇਰਾ ਇੰਨਾ ਢਿੱਡ ਮੱਚਦਾ।
ਮੈਂ ਤੇਰੀ ਗੱਲ ਮੰਨਦਾ ਵੀ ਤੇਰਾ ਢਿੱਡ ਮੱਚਦਾ, ਤੂੰ ਆਪਣੀ ਥਾਂ ਤੇ ਸਹੀ ਹੈ, ਪਰ ਮੈਂ ਨਹੀਂ ਚਾਹੁੰਦਾ ਵੀ ਤੂੰ ਆਹ ਪਖੰਡੀਆਂ ਪਖੰਡੀਆਂ ਬਾਬੇ ਕੋਲੇ ਜਾਵੇਂ, ਸਮਝ ਗਈ?
ਤੁਸੀਂ ਮੈਨੂੰ ਐਂ ਦੱਸ ਦਿਓ, ਤੁਸੀਂ ਮੇਰੇ ਨਾਲ ਚੱਲਣਾ ਜਾਂ ਨਾ?
ਦੇਖ, ਮੈਥੋਂ ਅੱਜ ਕਾਹਲ ਆ ਚਾਹੇ ਕੱਲ੍ਹ ਕਾਹਲ ਆ, ਨਾ ਮੈਂ ਅੱਜ ਜਾਵਾਂ ਕਿਸੇ ਪਖੰਡੀ ਕੋਲ, ਨਾ ਮੈਂ ਕੱਲ੍ਹ ਜਾਵਾਂ।
ਸਾਰੇ ਪਖੰਡੀ ਨਹੀਂ ਹੁੰਦੇ, ਕਿਉਂ ਨਹੀਂ ਤੁਸੀਂ ਮੇਰੀ ਗੱਲ ਸਮਝਦੇ? ਆਪਾਂ ਇੱਕ ਵਾਰ ਜਾ ਕੇ ਤਾਂ ਦੇਖੀਏ, ਕੀ ਪਤਾ ਆਪਣਾ ਕੰਮ ਬਣ ਜਾਵੇ, ਆਪਾਂ ਨੂੰ ਕਿਹੜਾ ਕੋਈ ਹਰਜ ਹੈ।
ਦੇਖ, ਮੇਰਾ ਮਨ ਨਹੀਂ ਮੰਨਦਾ, ਸਿੱਧੀ ਜਿਹੀ ਗੱਲ ਹੈ।
ਤੁਹਾਡਾ ਮਨ ਨਹੀਂ ਮੰਨਦਾ?
ਨਹੀਂ ਮੰਨਦਾ।
ਫਿਰ ਮੈਂ ਚਾਹੂੰਗੀ ਸਵੇਰੇ।
ਚੱਲ ਐਂ ਕਰ ਯਾਰ, ਤੂੰ ਪੈ ਜਾ ਆਰਾਮ ਨਾਲ, ਸਵੇਰੇ ਦੇਖਾਂਗੇ।
ਚਲੋ ਠੀਕ ਹੈ, ਦੁੱਧ ਪੀ ਲਿਆ ਹੁਣ?
ਹਾਂ, ਪੀ ਲਿਆ।
ਲੈ ਮੈਂ ਗਲਾਸ ਰੱਖਿਆ ਵਾ।
ਚੱਲ।
ਹਲੋ ਨਿਰੰਜਨ।
ਹਾਂ ਭਗਤਣੀਏ, ਕਿਵੇਂ ਆਈਆਂ?
ਬਾਬਾ ਜੀ, ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਸਭ ਜਾਣੀ ਜਾਣੋ। ਮੇਰਾ ਦਿਓਰ ਤੇ ਉਹਦਾ ਦੋਸਤ ਬਚਪਨ ਤੋਂ ਇਕੱਠੇ ਰਹਿੰਦੇ ਸੀ, ਇਕੱਠੇ ਹੀ ਪੜ੍ਹੇ ਨੇ। ਪਰ ਅਸੀਂ ਸਾਡੇ ਮੁੰਡੇ ਤੇ ਇੰਨਾ ਪੈਸਾ ਲਾਇਆ, ਉਹਨੂੰ ਇੰਨਾ ਪੜ੍ਹਾ ਲਿਖਾ ਰਹੇ ਹਾਂ, ਉਹਦਾ ਵੀਜ਼ਾ ਨਹੀਂ ਆਇਆ। ਪਰ ਜਿਹੜਾ ਉਹਦਾ ਦੋਸਤ ਸੀ ਉਹ ਬਹੁਤ ਗਰੀਬ ਘਰੋਂ ਸੀ, ਪਰ ਉਹਦਾ ਵੀਜ਼ਾ ਪਤਾ ਨਹੀਂ ਕਿਵੇਂ ਆ ਗਿਆ। ਮੈਂ ਤਾਂ ਇੱਕੇ ਗੱਲ ਚਾਹੁੰਦੀ ਆ ਵੀ ਜੇ ਸਾਡਾ ਮੁੰਡਾ ਨਹੀਂ ਨਾ ਬਾਹਰ ਜਾ ਸਕਦਾ ਤਾਂ ਬਾਹਰ ਉਹਨਾਂ ਦਾ ਵੀ ਨਹੀਂ ਜਾਣਾ ਚਾਹੀਦਾ।
ਠੀਕ ਆ ਭਗਤਣੀਏ, ਲਾ ਦਈਏ ਪੱਕੇ ਜੰਦੇ ਜਿਵੇਂ ਤੂੰ ਕਹਿਣੀ ਆ।
ਹਾਂ ਹਾਂ ਬਾਬਾ ਜੀ, ਪੱਕੇ ਜਿੰਦੇ ਹੀ ਲਵਾਉਣੇ ਨੇ। ਬ-
ਆਪਣੇ ਵਾਲੇ ਨੂੰ ਬਾਹਰ ਭੇਜਣਾ ਚਾਹੁੰਦੀ ਆ?
ਹਾਂਜੀ ਬਾਬਾ ਜੀ।
ਉਹਨਾਂ ਵਾਲੇ ਨੂੰ ਇੱਥੇ ਬਿਠਾਉਣਾ ਚਾਹੁੰਦੀ ਆ?
ਉਹਨਾਂ ਵਾਲੇ ਦੀ ਮੈਨੂੰ ਕੋਈ ਉਹ ਨਹੀਂ, ਚਾਹੇ ਉਰੇ ਬੈਠੇ ਚਾਹੇ ਜਾਵੇ। ਮੈਂ ਤਾਂ ਸਿਰਫ ਇੰਨਾ ਕੁ ਚਾਹੁੰਦੀ ਆ ਵੀ ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ ਬਸ।
ਵਗ ਜੂਗਾ ਬੀਬਾ, ਵਗ ਜੂਗਾ।
ਤੁਸੀਂ ਉਹ ਕਰੋਗੇ ਤਾਂ ਕਰਾਮਾਤ ਬਾਬਾ ਜੀ।
ਕਰਦੇ ਆ ਕੋਈ ਕਰਾਮਾਤ, ਦੇਖਦੇ ਆ ਕੀ ਕਹਿੰਦਾ। ਵਗ ਜੂਗਾ, ਵਗ ਜੂਗਾ, ਪੱਕੇ ਜੰਦੇ ਲਾ ਦਈਏ।
ਹਾਂਜੀ ਹਾਂ ਹਾਂ ਬਾਬਾ ਜੀ।
ਠੀਕ ਆ, ਜਾਂਦੀ ਹੋਈ ਦੋ ਲੱਡੂ ਲੈ ਜੀ,
ਠੀਕ ਹੈ।
ਮੁੰਡੇ ਨੂੰ ਖਵਾ ਦੀ।
ਉਹਨਾਂ ਦੇ ਮੁੰਡੇ ਨੂੰ ਖਵਾ ਦਾਂ ਬਾਬਾ ਜੀ?
ਹਾਂ।
ਠੀਕ ਹੈ, ਮੈਂ ਬਾਬਾ ਜੀ ਉਹਨਾਂ ਦੇ ਘਰੇ ਲੱਡੂ ਲੈ ਜਾਊਂਗੀ। ਮੈਂ ਆਪ ਨਾ ਵੀਜ਼ੇ ਦੀ ਖੁਸ਼ੀ ਦੇ ਬਹਾਨੇ ਉਹਨਾਂ ਨੂੰ ਲੱਡੂ ਖਵਾ ਆਊਂਗੀ।
ਠੀਕ ਆ ਭਾਈ ਬੀਬਾ,
ਬਸ ਬਾਬਾ ਜੀ, ਕੰਮ ਹੋਣਾ ਚਾਹੀਦਾ ਆਪਣਾ।
ਕੰਮ ਪੱਕਾ ਹੋਊ ਬੀਬਾ।
ਠੀਕ ਹੈ ਬਾਬਾ ਜੀ, ਹੋਰ ਤੁਹਾਡੀ ਸੇਵਾ।
ਠੀਕ ਆ, ਠੀਕ ਆ ਬੀਬਾ, ਪੱਕੇ ਜੰਦੇ ਲਾ ਦਾਂਗੇ।
ਦੇਖਾਂ ਤਾਂ ਸਹੀ, ਚਾਚੀ ਘਰੇ ਆ?
ਹਾਂ ਧੀਏ, ਆ ਜਾ ਘਰੀਆਂ।
ਆ ਗਈ, ਆ ਗਈ। ਪੈਰ ਵੀ ਨਾ ਤਿਲਕ ਜੇ।
ਹਾਂ ਧੀਏ, ਆ ਜਾ ਘਰੀਆਂ।
ਪੈਰੀ ਪੈਣੀ ਆ ਚਾਚੀ।
ਜਿਉਂਦੀ ਰਹਿ ਧੀਏ, ਕਿਵੇਂ ਆਈ?
ਆਏ ਹਾਏ। ਹੂੰ, ਮੈਂ ਸੋਚਿਆ ਲੈ ਚਾਚੀ ਕੋਲੇ ਤਾਂ ਚੱਲ ਟਾਈਮ ਨਹੀਂ ਹੈਗਾ, ਮੈਂ ਹੀ ਗੇੜਾ ਮਾਰਿਆ ਮਾਂ।
ਨੀ ਕਾਹਨੂੰ ਧੀਏ, ਆ ਮੀਂਹ ਜਿਹਾ ਪਈ ਜਾਂਦਾ, ਕਿਤੇ ਨਿਕਲਣ ਨੀ ਦਿੰਦਾ ਰੱਬ, ਕੀ ਕਰੀਏ?
ਰੱਬ ਤਾਂ ਕੁਛ ਨਹੀਂ ਕਹਿੰਦਾ ਚਾਚੀ, ਆ ਮੀਂਹ ਪੈਂਦੇ ਚ ਮੈਂ ਵੀ ਤਾਂ ਆਈ ਆ। ਜਿਹਨੂੰ ਮੋਹ ਪਿਆਰ ਹੁੰਦਾ ਨਾ, ਉਹ ਤਾਂ ਗੇੜਾ ਮਾਰ ਹੀ ਲੈਂਦਾ।
ਚੱਲ ਕੋਈ ਨਾ ਧੀਏ, ਤੂੰ ਮੁਟਿਆਰ ਜਵਾਨ ਆ।
ਹੂੰ ਮੈਂ ਸੋਚਿਆ ਚੱਲ ਲੈ ਕਾਕੇ ਦਾ ਆਪਣੇ ਦਾ ਵੀਜ਼ਾ ਆ ਗਿਆ, ਹੂੰ ਚਾਚੀ ਤਾਂ ਨਹੀਂ ਮੂੰਹ ਮਿੱਠਾ ਕਰਵਾਉਂਦੀ, ਮੈਂ ਹੀ ਜਾਇਆ ਮਾਂ, ਮੈਂ ਹੀ ਵਧਾਈਆਂ ਦੇ ਆਵਾਂ।
ਲੈ ਤੈਨੂੰ ਵੀ ਕੁੜੇ ਸਵਾ ਵਧਾਈਆਂ।
ਸੱਚ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਆਹ ਗੱਲ ਕਿਉਂ ਕਹਿਨੀ ਹੁੰਨੀ ਆ ਤੂੰ ਦੱਸ? ਜਿੰਨਾ ਮੇਰਾ ਜ਼ੋਰ ਆ ਓਨਾ ਤੇਰਾ ਵੀ ਜ਼ੋਰ ਆ, ਤੇਰਾ ਵੀ ਦਿਓਰ ਆ ਕੁੜੇ ਉਹ।
ਲੈ ਚਾਚੀ, ਜੇ ਜ਼ੋਰ ਆ ਤਾਂ ਹੀ ਆਈਆਂ। ਸੱਚੀ ਇੰਨੇ ਦਿਨਾਂ ਦੀ ਨਾ ਮੈਨੂੰ ਤਾਂ ਐਂ ਹੋਇਆ ਪਿਆ ਸੀਗਾ ਕਦੋਂ ਘਰੇ ਜਾਇਆ ਮਾਂ। ਮੈਂ ਕਿਹਾ ਚੱਲ ਚਾਚੀ ਨੇ ਤਾਂ ਮੂੰਹ ਮਿੱਠਾ ਨਹੀਂ ਕਰਾਇਆ, ਮੈਂ ਹੀ ਕਰਾਇਆ ਨਹੀਂ ਆ।
ਲੈ ਧੀਏ, ਤੇਰਾ ਆਪਦਾ ਘਰ ਆ, ਤੂੰ ਭਾਵੇਂ ਦਿਨ ਰਾਤ ਆ। ਕੀ ਕਰਾਂ, ਕੱਲੀ ਜਾਨ ਆ। ਤਿਆਰੀਆਂ ਕਰਦੇ ਸੀ, ਉਲਝੇ ਪਏ ਤੀ ਉਧਰ ਉਹਦੀਆਂ ਤਿਆਰੀਆਂ 'ਚ। ਮੈਂ ਕਿਹਾ ਮੁੰਡੇ ਦਾ ਕੋਈ ਚੀਜ਼ ਮੁੰਡੇ ਦੀ ਰਹਿ ਨਾ ਜਾਵੇ, ਉਹਦਾ ਸਮਾਨ ਇਕੱਠਾ ਕਰ ਦਿੱਤੀ। ਅੱਜ ਆਉਣਾ ਹੀ ਸੀ ਸ਼ਾਮ ਨੂੰ ਅਸੀਂ।
ਉਹ ਤਾਂ ਚੱਲ ਚਾਚੀ ਠੀਕ ਹੈ ਨਾ, ਮੈਂ ਤਾਂ ਐ ਸੋਚਦੀ ਸੀਗੀ ਵੀ ਪੈਸਿਆਂ ਦਾ ਹਿੱਲਾ ਕਿੱਥੋਂ ਬਣਿਆ ਫਿਰ, ਪੈਸਾ ਵੀ ਖਾਸਾ ਲੱਗ ਗਿਆ।
ਦੇਖ ਧੀਏ, ਮਹਾਰਾਜ ਮੂਹਰੇ ਅਰਦਾਸਾਂ ਕਰਦੀ ਆਂ, ਨਿਤਨੇਮ ਕਰਦੀ ਨਿੱਤ, ਆਪੇ ਮਹਾਰਾਜ ਆ ਹੀਲੇ ਕਰਨ ਵਾਲਾ। ਅਮ ਤੇਰੇ ਮਾਮੇ, ਇਹਦੇ ਮਾਮਿਆਂ ਨੇ ਬਸ ਰਲ ਮਿਲ ਕੇ ਪੈਸੇ ਕਰਤੇ ਸੀ। ਮੈਂ ਤਾਂ ਹੀ ਅਰਦਾਸਾਂ ਕਰਦੀ ਆਂ ਵੀ ਆਪਣੇ ਵਿੱਕੀ ਦਾ ਵੀ ਕੁਛ ਬਣ ਜਵੇ। ਹੁਣ ਰੋਜ਼ ਗੁਰੂ ਘਰ ਜਾਂਦੇ ਵੀ ਮਹਾਰਾਜ ਦੋਨੇ ਭਾਈ ਇਕੱਠੇ ਹੋ ਜਾਣਗੇ ਚੱਲ।
ਚੱਲ ਕੋਈ ਨਾ ਚਾਚੀ, ਆ ਸਾਡੇ ਵਿੱਕੀ ਦੀ ਸੋਚ ਨਾ ਕਰਿਆ ਕਰ, ਉਹਦਾ ਤਾਂ ਅਸੀਂ ਆਪੇ ਬਥੇਰਾ ਕਰ ਦਾਂਗੇ।
ਨਹੀਂ ਧੀਏ, ਕਾਕਾ ਤਾਂ ਕਹਿੰਦਾ ਤੀ ਵੀ ਮਾਂ ਪਤਾ ਨਹੀਂ ਉੱਥੇ ਕਿਹੋ ਜਿਹੇ ਬੰਦੇ ਹੋਣਗੇ, ਓਪਰੇ ਬੰਦਿਆਂ 'ਚ ਜਾ ਕੇ ਮੇਰਾ ਚਿੱਤ ਨਹੀਂ ਲੱਗਣਾ, ਵੀ ਚੱਲ ਜੇ ਵਿੱਕੀ ਦਾ ਬਣ ਜਾਂਦਾ ਮੈਂ ਉਹਨੂੰ ਨਾਲ ਹੀ ਲੈ ਜਾਂਦਾ, ਅਸੀਂ ਦੋਏ ਭਾਈ ਉੱਥੇ ਰਲ ਕੇ ਰਹਿੰਦੇ।
ਮੈਂ ਤਾਂ ਇਹੀ ਸੋਚੀ ਜਾਂਦੀ ਸੀਗੀ, ਮੈਂ ਕਿਹਾ ਇੰਨੇ ਸਾਲ ਹੋ ਗਏ ਘਰ ਤਾਂ ਚਾਚੀ ਤੋਂ ਇੱਕ ਬਣਿਆ ਨਹੀਂ। ਚੱਲ ਮੈਂ ਤੈਨੂੰ ਪਹਿਲਾਂ ਵੀ ਕਹਿ ਜਾਂਦੀ ਸੀ ਵੀ ਚਾਚੀ ਘਰ-ਬਾਰ ਬਣਾ ਲਾ, ਮੁੰਡੇ ਨੂੰ ਮੈਂ ਕਿਹਾ ਬਾਹਰ ਜਾਣ ਨੂੰ ਪੈਸਾ ਲੱਗ ਗਿਆ।
ਧੀਏ ਮੇਰੀ ਗੱਲ ਸੁਣ, ਮੈਂ ਤਾਂ ਨਾ ਕਦੇ ਚੰਗਾ ਖਾ ਕੇ ਦੇਖਿਆ ਨਾ ਪਹਿਨ ਕੇ। ਮੈਂ ਕਹਿੰਦੀ ਮੇਰਾ ਪੁੱਤ ਆਪਦੇ ਪੈਰਾਂ ਤੇ ਖੜਾ ਹੋ ਜਾਵੇ। ਚੱਲ ਉਹਦਾ ਵਿਚਾਰੇ ਦਾ ਹੁਣ ਬਣ ਗਿਆ ਜਵਾਕ ਦਾ ਘਰ, ਤਾਂ ਹੁਣ ਬਣਦੇ ਰਹਿਣਗੇ। ਹੁਣ ਜਦੋਂ ਉਹ ਛੁੱਟੀ ਆਊਗਾ ਉਹਦਾ ਵਿਆਹ ਕਰਾਂਗੇ, ਫਿਰ ਘਰ ਵੀ ਬਣਾ ਲਾਂਗੇ।
ਹੂੰ, ਇਹ ਵੀ ਗੱਲ ਸਹੀ ਆ। ਚੱਲ ਕੋਈ ਨਾ, ਉਹਨੂੰ ਬਾਹਰ ਵਗਤਾ ਜਾਣ ਦੇ, ਫੇਰ ਅੱਗੇ ਸੁਪਨੇ ਸਜਾ ਲਈ।
ਬਸ ਹੁਣ ਤਾਂ ਉਹਦੀ ਆਹ ਰਹਿ ਕੇ ਦਸ ਦਿਨ, ਸਮਾਨ ਸਮੂਨ ਇਕੱਠਾ ਕੀਤਾ ਪਿਆ ਧੀਏ।
ਅ- ਅੱਛਾ, ਦਸ ਦਿਨ ਹੀ ਰਹਿ ਗਏ?
ਹਾਂ, ਬਸ ਦਸ ਕੁ ਦਿਨ ਹੀ ਰਹਿ ਗਏ।
ਕਾਕਾ ਹੈ ਕਿੱਥੇ? ਕਾਕੇ ਨੂੰ ਤਾਂ ਬੁਲਾ ਫਿਰ।
ਉਹ ਅੰਦਰ ਗਿਆ ਤੀ ਭਾਂਡੇ ਰੱਖਣ, ਕਹਿੰਦਾ ਮਾਂ ਮੈਂ ਹੀ ਰੱਖ, ਚਾਹ ਪੀ ਕੇ ਹਟਿਆ ਤੀ, ਇੱਥੇ ਬੈਠਾ ਤੀ ਮੇਰੇ ਕੋਲ ਹੀ, ਕਹਿੰਦਾ ਤੇਰਾ ਪੈਰ ਨਾ ਤਿਲਕ ਜੇ, ਮੈਂ ਹੀ ਭਾਂਡੇ ਰੱਖਿਆ ਵਾਂ।
ਅੱਛਾ। ਹੂੰ।
ਕਾਕੇ ਉਰੇ ਆ ਪੁੱਤ, ਗੱਲ ਸੁਣ, ਤੇਰੀ ਭਾਬੀ ਆਈ ਆ।
ਆਮੀ। ਆ ਗਿਆ।
ਆ ਜਾ, ਬਹਿ ਜਾ ਪੁੱਤ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ।
ਹਾਂ।
ਨਾ ਦਿਉਰਾ, ਤੇਰਾ ਵੀਜ਼ਾ ਕਾਹਦਾ ਆ ਗਿਆ? ਤੂੰ ਤਾਂ ਈਦ ਦਾ ਚੰਦ ਹੀ ਬਣ ਗਿਆ।
ਕਿਉਂ?
ਗੇੜਾ ਗੂੜਾ ਹੀ ਨਹੀਂ ਮਾਰਦਾ ਹੁਣ ਸਾਡੇ ਘਰੇ।
ਤਿਆਰੀਆਂ ਕਰਦੇ ਫਿਰਦੇ ਤੇ ਸੀ, ਹੁਣ ਤੈਨੂੰ ਪਤਾ ਟਾਈਮ ਨਹੀਂ ਲੱਗਦਾ।
ਤਿਆਰੀਆਂ ਤਾਂ ਠੀਕ ਹੈ, ਮਹਾ ਲੈ ਹੁਣ ਇਹਦੇ ਕੋਲੇ ਨਾ ਭਾਬੀ ਦਾ ਮੂੰਹ ਮਿੱਠਾ ਕਰਾਉਣ ਨੂੰ ਵੀ ਟਾਈਮ ਨਹੀਂ।
ਨਹੀਂ ਨਹੀਂ, ਤੁਸੀਂ ਘਰੇ ਨਹੀਂ ਹੁੰਦੇ ਹੋਣੇ, ਮੈਂ ਤਾਂ ਵਿੱਕੀ ਨਾਲ ਦੋ ਤਿੰਨ ਵਾਰ ਆਇਆ।
ਲੈ ਤੁਸੀਂ ਤਾਂ ਮੂੰਹ ਮਿੱਠਾ ਨਹੀਂ ਕਰਾਇਆ, ਮੂੰਹ ਮਿੱਠਾ ਹੁਣ ਮੈਂ ਕਰਾਉਣਾ।